ਸਤਿਕਾਰਯੋਗ ਸਾਧ ਸੰਗਤ ਜੀਓ, ਤੇ ਹੁਣ ਮੈਂ ਇੱਕ ਰਚਨਾ ਸਾਹਿਬਜ਼ਾਦਿਆਂ ਵਾਲੇ ਤੁਹਾਡੀ ਸੇਵਾ 'ਚ ਪੇਸ਼ ਕਰਨ ਲੱਗਿਆ, ਜਦ ਲਾਲ ਜੈਕਾਰੇ ਬੋਲਦੇ। ਅੱਖਾਂ ਮੂਹਰੇ ਆ ਗਈ ਨ੍ਹੇਰੀ, ਮੁਗਲਾਂ ਦੇ ਦਿਲ ਧੜਕੇ, ਹੋਏ ਸੁਣ ਕੇ ਕੋਲੇ ਸੜ ਕੇ, ਖੜ੍ਹੇ ਲਾਲ ਜੈਕਾਰੇ ਬੋਲਦੇ। ਸੂਬੇ ਨੂੰ ਬਾਹਲੇ ਰੜਕੇ, ਖੜ੍ਹੇ ਲਾਲ ਜੈਕਾਰੇ ਬੋਲਦੇ। ਠੰਡ ਕਹਿਰ ਦੀ ਪੋਹ ਮਹੀਨਾ, ਅਣਖ ਬਿਨਾਂ ਨੀ ਪਲ ਵੀ ਜੀਣਾ। ਦਾਦੀ ਜੀ ਨੇ ਸਿੱਖਿਆ ਦੇ ਕੇ ਤੋਰੇ ਵੱਡੇ ਤੜਕੇ, ਖੜ੍ਹੇ ਲਾਲ ਜੈਕਾਰੇ ਬੋਲਦੇ। ਸੂਬੇ ਨੂੰ ਬਾਹਲੇ ਰੜਕੇ, ਖੜ੍ਹੇ ਲਾਲ ਜੈਕਾਰੇ ਬੋਲਦੇ। ਮੇਰੇ ਬਾਜਾਂ ਵਾਲੇ ਮਾਹੀਆ, ਧੰਨ ਤੇਰੇ ਧੰਨ ਸੰਤ ਸਿਪਾਹੀਆ, ਲਾਲ ਤੇਰੇ ਧੰਨ ਸੰਤ ਸਿਪਾਹੀਆ। ਮੇਰੇ ਬਾਜਾਂ ਵਾਲੇ ਮਾਹੀਆ, ਲਾਲ ਤੇਰੇ ਧੰਨ ਸੰਤ ਸਿਪਾਹੀਆ। ਫੁੱਲਾਂ ਵਾਂਗੂੰ ਖਿੜੇ ਪਏ ਨੇ ਹੋਣੀ ਸਿਰ ਤੇ ਕੜਕੇ, ਖੜ੍ਹੇ ਲਾਲ ਜੈਕਾਰੇ ਬੋਲਦੇ। ਸੂਬੇ ਨੂੰ ਬਾਹਲੇ ਰੜਕੇ, ਖੜ੍ਹੇ ਲਾਲ ਜੈਕਾਰੇ ਬੋਲਦੇ। ਚੌਂ ਪਾਸੇ ਅੱਗ ਜ਼ੁਲਮ ਦੀ ਵਰ੍ਹਦੀ, ਐਪਰ ਸ਼ੇਰ ਖਾਨ ਹੈਦਰ ਦੀ। ਚੌਂ ਪਾਸੇ ਅੱਗ ਜ਼ੁਲਮ ਦੀ ਵਰ੍ਹਦੀ, ਐਪਰ ਸ਼ੇਰ ਖਾਨ ਹੈਦਰ ਦੀ। ਕਹਿੰਦਾ ਜੇਕਰ ਸੂਰਮੇ, ਕਹਿੰਦਾ ਜੇਕਰ ਸੂਰਮੇ ਵੇਖੋ ਬਾਜਾਂ ਵਾਲੇ ਨਾਲ ਲੜ ਕੇ। ਕਹਿੰਦਾ ਜੇਕਰ ਸੂਰਮੇ ਵੇਖੋ ਬਾਜਾਂ ਵਾਲੇ ਨਾਲ ਲੜ ਕੇ, ਖੜ੍ਹੇ ਲਾਲ ਜੈਕਾਰੇ ਬੋਲਦੇ। ਸੂਬੇ ਨੂੰ ਬਾਹਲੇ ਰੜਕੇ, ਖੜ੍ਹੇ ਲਾਲ ਜੈਕਾਰੇ ਬੋਲਦੇ। ਸੂਬਾ ਦਿੰਦਾ ਲਾਲਚ ਭਾਰੀ, ਲਾਲਾਂ ਨੇ ਪਰ ਠੋਕਰ ਮਾਰੀ। ਸੂਬਾ ਦਿੰਦਾ ਲਾਲਚ ਭਾਰੀ, ਲਾਲਾਂ ਨੇ ਪਰ ਠੋਕਰ ਮਾਰੀ। ਲਾਭ ਸਿੰਘ ਚਤਾਮਲੀ ਕਹਿੰਦਾ, ਲੈ ਗਏ ਨੀਵਲ ਫੜ ਕੇ, ਖੜ੍ਹੇ ਲਾਲ ਜੈਕਾਰੇ ਬੋਲਦੇ। ਸੂਬੇ ਨੂੰ ਬਾਹਲੇ ਰੜਕੇ, ਖੜ੍ਹੇ ਲਾਲ ਜੈਕਾਰੇ ਬੋਲਦੇ। ਸੂਬੇ ਨੂੰ ਬਾਹਲੇ ਰੜਕੇ, ਖੜ੍ਹੇ ਲਾਲ ਜੈਕਾਰੇ ਬੋਲਦੇ।